ਤੁਸੀਂ ਵੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਗਰਾ। ਤੇ ਅੱਜ ਲੁਧਿਆਣਾ ਜਿਮਨੀ ਚੋਣ ਦੀਆਂ ਵੋਟਾਂ ਪਈਆਂ, ਯਾਨੀ ਕਿ ਅੱਜ VOTING ਡੇ ਸੀਗਾ, ਜਿਹੜੀ ਕਿ ਹੁਣ 6 ਵਜੇ ਤੱਕ VOTING ਖਤਮ ਹੋ ਚੁੱਕੀ ਹੈ। ਆਮ ਲੋਕਾਂ ਨੇ, ਲੁਧਿਆਣਾ ਵੈਸਟ ਦੇ ਲੋਕਾਂ ਨੇ ਵੋਟਾਂ ਪਾ ਕੇ EVM ਦੇ ਵਿੱਚ ਜਿਹੜੀ ਕਿਸਮਤ ਹੈ ਉਹ ਬੰਦ ਕਰ ਦਿੱਤੀ ਹੈ ਉਮੀਦਵਾਰਾਂ ਦੀ। BJP, Akali Dal, Congress ਤੇ Aam Aadmi Party ਦੇ ਉਮੀਦਵਾਰ ਇੱਕ ਦੂਜੇ ਤੋਂ ਅੱਗੇ ਨਿਕਲਣ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਕੋਸ਼ਿਸ਼ ਕਰ ਰਹੇ ਸੀਗੇ ਤੇ ਅੱਜ VOTING ਹੋਈ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਵਿਵੇਕ ਢੱਲ ਜੁੜ ਚੁੱਕੇ ਨੇ, ਜਿਨ੍ਹਾਂ ਨੇ ਸ਼ੁਰੂਆਤੀ ਦੌਰ ਤੋਂ ਹੀ ਹੁਣ ਤੱਕ ਪ੍ਰੋਪਰ ਗਰਾਊਂਡ ਲੈਵਲ ਤੇ ਕਵਰੇਜ ਕੀਤੀ ਤੇ ਇਸ ਜਿਹੜੀ ਚੋਣ ਹੈ ਉਸ ਦੀ ਕੱਲੀ ਕੱਲੀ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾਈ। ਤੇ ਵਿਵੇਕ ਢੱਲ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਵੇਕ, ਕਿਵੇਂ ਵੇਖ ਰਹੇ ਹੋ, ਹੁਣ ਪੂਰੀ VOTING ਖਤਮ ਹੋ ਚੁੱਕੀ ਹੈ? ਸਭ ਤੋਂ ਪਹਿਲਾਂ ਗੱਲ ਕਰਾਂਗੇ VOTING ਕਿੰਨੇ ਪਰਸੈਂਟ ਹੋਈ ਹੈ ਤੇ ਉਸ ਤੋਂ ਬਾਅਦ ਅੱਗੇ ਵਧਦੇ ਹਾਂ।
ਜੀ ਬਿਲਕੁਲ, ਲੁਧਿਆਣਾ ਜਿਮਨੀ ਚੋਣ ਨੂੰ ਲੈ ਕੇ, ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਅੱਜ VOTING ਜਿਹੜੀ ਹੈ ਸਵੇਰੇ 7 ਵਜੇ ਤੋਂ ਸ਼ੁਰੂ ਹੋਈ ਸੀ ਤੇ ਜੋ ਸ਼ਾਮ ਨੂੰ 6 ਵਜੇ ਸਮਾਪਤ ਹੋਈ ਹੈ। ਤੇ ਗੱਲ ਕੀਤੀ ਜਾਵੇ ਕਿੰਨੇ ਪ੍ਰਤੀਸ਼ਤ VOTING ਹੋਈ ਹੈ, ਉਸ ਦੇ ਹਜੇ ਲਾਸਟ ਅੰਕੜੇ ਜਿਹੜੇ ਨੇ ਆਣੇ ਬਾਕੀ ਨੇ, ਪਰ ਅਗਰ ਗੱਲ ਕੀਤੀ ਜਾਵੇ ਤਾਂ 5 ਵਜੇ ਤੱਕ 49.0.7% ਜਿਹੜੀ ਆ VOTING 5 ਵਜੇ ਤੱਕ ਦਰਜ ਕੀਤੀ ਗਈ ਆ। ਤਾਂ ਉਸ ਤੋਂ ਬਾਅਦ 1 ਘੰਟੇ ਦਾ ਸਮਾਂ ਜਿਹੜਾ ਵਾ ਹੋਰ VOTING ਦਾ ਸੀਗਾ ਤੇ ਲਾਸਟ ਅੰਕੜੇ ਜਿਹੜੇ ਨੇ ਹਜੇ ਅਫੀਸ਼ੀਅਲ ਅੰਕੜੇ ਆਣੇ ਬਾਕੀ ਨੇ। ਪਰ ਗੱਲ ਕੀਤੀ ਜਾਵੇ ਅੰਕੜਿਆਂ ਦੀ ਤਾਂ ਕਿੰਨੇ ਪ੍ਰਤੀਸ਼ਤ VOTING ਦੀ, ਤਾਂ ਇਹ ਜ਼ਰੂਰ ਜਿਹੜਾ ਵਾ ਕਨਫਰਮ ਹੋਇਆ ਵਾ ਕਿ ਲਾਸਟ 2022 ਇਲੈਕਸ਼ਨਾਂ ਦੇ ਵਿੱਚ ਤੇ ਹੁਣ ਦੇ ਅਗਰ ਗੱਲ ਜਿਮਨੀ ਚੋਣ ਦੀ ਗੱਲ ਕੀਤੀ ਜਾਵੇ ਤਾਂ VOTING ਜਿਹੜੀ ਆ ਘੱਟ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਜੀ ਵਿਵੇਕ, ਜੇ ਹੁਣ ਆਪਾਂ ਸ਼ੁਰੂਆਤੀ ਦੌਰ ਤੋਂ ਸ਼ੁਰੂ ਕਰੀਏ ਕਿ ਸਭ ਤੋਂ ਪਹਿਲਾਂ Aam Aadmi Party ਨੇ ਆਪਣਾ ਉਮੀਦਵਾਰ ਐਲਾਨਿਆ ਸੰਜੀਵ ਅਰੋੜਾ, ਕਿਵੇਂ ਦੇਖ ਰਹੇ ਹੋ ਤੁਸੀਂ ਉਹਨਾਂ ਦੀ ਪੋਜੀਸ਼ਨ ਨੂੰ ਕਿ ਜਿੰਨੀ ਦੇਰ ਉਹਨਾਂ ਕੋਲ ਸਮਾਂ ਸੀਗਾ ਪੂਰਾ ਪ੍ਰਚਾਰ ਕਰਨ ਦਾ, ਕੀ ਉਹਨਾਂ ਨੇ ਉਸ ਤਰੀਕੇ ਦਾ ਪ੍ਰਚਾਰ ਕੀਤਾ ਤੇ Aam Aadmi Party ਦੀ ਸਿਚੁਏਸ਼ਨ ਕਿੱਥੇ ਵੇਖ ਰਹੇ ਹੋ? ਕਿਉਂਕਿ ਹੁਣ ਤਾਂ ਵੋਟਾਂ ਪੈ ਚੁੱਕੀਆਂ ਨੇ ਤੇ ਹੁਣ ਤੁਸੀਂ ਪ੍ਰੋਪਰ ਜਦੋਂ ਦਾ ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ, ਜਦੋਂ ਦਾ ਐਲਾਨ ਹੋਇਆ ਤੇ ਗੋਗੀ ਦੇ ਜਿਹੜੇ Aam Aadmi Party ਦੇ MLA ਸੀ, ਜਦੋਂ ਉਹਨਾਂ ਦੀ ਮੌਤ ਹੋ ਗਈ, ਉਸ ਦਾ ਕਿੰਨਾ ਅਸਰ Aam Aadmi Party ਨੂੰ ਪਿਆ ਹੈ ਤੇ ਕੀ ਸਿੰਪਥੀ ਵੋਟ ਵੀ ਇਹਨਾਂ ਨੂੰ ਮਿਲ ਰਹੀ ਹੈ?
ਜੀ ਬਿਲਕੁਲ, ਲਗਾਤਾਰ ਅਗਰ ਗੱਲ ਕੀਤੀ ਜਾਵੇ Aam Aadmi Party ਇਹਨਾਂ ਪੱਛਮੀ ਜਿਮਨੀ ਚੋਣਾਂ ਦੇ ਵਿੱਚ ਸਭ ਤੋਂ ਪਹਿਲਾਂ ਉਹ ਪਾਰਟੀ ਬਣ ਕੇ ਉੱਭਰੀ ਜਿਸ ਦੇ ਵੱਲੋਂ ਆਪਣੇ ਉਮੀਦਵਾਰ ਦੀ ਘੋਸ਼ਣਾ ਕੀਤੀ ਗਈ। ਤਾਂ ਇਲੈਕਸ਼ਨ ਤੋਂ ਤਕਰੀਬਨ 2-2.5 ਮਹੀਨੇ ਪਹਿਲਾਂ ਉਹਨਾਂ ਦੇ ਵੱਲੋਂ Aam Aadmi Party ਵੱਲੋਂ ਆਪਣੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋੜਾ ਨੂੰ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਉਮੀਦਵਾਰ ਉਤਾਰ ਦਿੱਤਾ ਸੀਗਾ, ਐਲਾਨ ਕਰ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਬਾਕੀ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਕੀਤੀ ਗਈ। ਅਗਰ ਗੱਲ ਕੀਤੀ ਜਾਵੇ ਇਹਨਾਂ ਜਿਮਨੀ ਚੋਣਾਂ ਦੀ, ਤਾਂ ਇਹਨਾਂ ਜਿਮਨੀ ਚੋਣਾਂ ਦੀ ਲੋੜ ਕਿਉਂ ਪਈ, ਕਿਸ ਤਰ੍ਹਾਂ ਇਹ ਜਿਮਨੀ ਚੋਣਾਂ ਹੋਈਆਂ, ਉਸ ਦੇ ਬਾਰੇ ਵੀ ਦੱਸ ਦਿੰਦੇ ਹਾਂ। ਲੁਧਿਆਣਾ ਪੱਛਮੀ ਤੋਂ MLA Gurpreet Gogi ਦੀ 11 ਜਨਵਰੀ ਨੂੰ ਇੱਕ ਐਕਸੀਡੈਂਟਲ ਮੌਤ ਹੋਈ ਸੀਗੀ, ਜਿਸ ਤੋਂ ਬਾਅਦ ਇਹਨਾਂ ਜਿਮਨੀ ਚੋਣਾਂ ਦੇ ਜਿਹੜੀ ਆ ਤਰੀਕਾਂ ਦਾ ਐਲਾਨ ਹੋਇਆ। ਤੇ ਇਹਨਾਂ ਤਰੀਕਾਂ ਦੇ ਐਲਾਨ ਦੇ ਵਿੱਚ ਜਦੋਂ ਤਰੀਕਾਂ ਦਾ ਐਲਾਨ ਹੋਇਆ, ਉਸ ਤੋਂ ਪਹਿਲਾਂ ਹੀ Aam Aadmi Party ਵੱਲੋਂ ਆਪਣੇ ਉਮੀਦਵਾਰ ਦੀ ਘੋਸ਼ਣਾ ਕੀਤੀ ਗਈ, ਜਿਸ ਦੇ ਵੱਲੋਂ ਲਗਾਤਾਰ 2 ਤੋਂ 2.5 ਮਹੀਨੇ ਲਗਾਤਾਰ ਜਿਹੜਾ ਵਾ ਪ੍ਰਚਾਰ ਕੀਤਾ ਗਿਆ, ਵੱਖ-ਵੱਖ ਕੰਮ ਕੀਤੇ ਗਏ ਤੇ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਹੱਲ ਕਰਵਾਉਣ ਦਾ ਦਾਅਵਾ ਕੀਤਾ ਗਿਆ।
ਹੂੰ
ਹੁਣ ਇਹ ਮੁਸ਼ਕਿਲਾਂ ਕਿੰਨੀਆਂ ਕੁ ਹੱਲ ਹੋਈਆਂ, ਕਿੰਨੇ ਕੁ ਉਹਨਾਂ ਦੇ ਵੱਲੋਂ ਕੰਮ ਕੀਤੇ ਗਏ ਤੇ ਜਿਹੜੇ ਉਹਨਾਂ ਦੇ ਕੰਮ ਕੀਤੇ ਨੇ ਉਸ ਨੂੰ ਲੋਕਾਂ ਨੇ ਕਿੰਨਾ ਕੁ ਐਪਰੀਸ਼ੀਏਟ ਕੀਤਾ ਜਾਂ ਉਸ ਨੂੰ ਕਿੰਨਾ ਕੁ ਹੁੰਗਾਰਾ ਦਿੱਤਾ ਵਾ, ਇਹ ਅੱਜ ਜਿਹੜਾ ਵਾ ਰਿਜ਼ਲਟ ਜਿਹੜਾ ਵਾ EVM ਦੇ ਵਿੱਚ ਬੰਦ ਹੋ ਚੁੱਕਾ ਵਾ ਤੇ 23 ਜੂਨ ਨੂੰ ਜਦੋਂ EVM ਖੁੱਲ੍ਹਣਗੀਆਂ ਸਵੇਰੇ, ਤਾਂ ਉਸ ਤੋਂ ਬਾਅਦ ਜਦੋਂ ਨਤੀਜੇ ਆਉਣਗੇ ਤਾਂ ਉਹ ਦੱਸਣਗੇ ਕਿ ਕੰਮਾਂ ਨੂੰ ਲੈ ਕੇ ਜੋ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਉਸ ਦੇ ਉੱਤੇ ਲੋਕਾਂ ਨੇ ਕਿੰਨੀ ਕੁ ਮੋਹਰ ਲਗਾਈ ਆ।
ਜੀ। ਹੂੰ ਹੂੰ
ਹੁਣ ਗੱਲ ਕੀਤੀ ਜਾਵੇ ਮਹਿਰੂਮ MLA Gurpreet Gogi ਦੀ, ਤਾਂ ਗੁਰਪ੍ਰੀਤ ਗੋਗੀ ਦੀ ਅਗਰ ਕਹੀ ਜਾਵੇ ਸਿੰਪਥੀ ਵੋਟ ਜਿਹੜੀ ਹੈ, ਅਗਰ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਮਿਲਦੀ ਇਹ ਸੀਟ ਮਿਲਦੀ ਹੈ, MLA seat ਦੇ ਉੱਤੇ ਉਹਨਾਂ ਦਾ ਪਰਿਵਾਰਿਕ ਮੈਂਬਰ ਖੜਾ ਹੁੰਦਾ, ਪਾਰਟੀ ਉਸ ਨੂੰ ਟਿਕਟ ਦਿੰਦੀ, ਤਾਂ ਉਹ ਸਿੰਪਥੀ ਵੋਟ ਜਿਹੜੀ ਹੈ ਆਮ ਆਦਮੀ ਨੂੰ ਪੈਂਦੀ ਨਜ਼ਰ ਆ ਸਕਦੀ ਸੀਗੀ।
ਹੂੰ ਹੂੰ
ਪਰ ਹੁਣ ਉਹ ਜਿਹੜੀ ਉਹਨਾਂ ਦੀ ਸਿੰਪਥੀ ਵੋਟ ਹੈ ਕਿੰਨੀ ਕੁ ਹੁਣ ਆਪ ਉਮੀਦਵਾਰ ਸੰਜੀਵ ਅਰੋੜਾ ਨੂੰ ਪਈ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।
ਹੂੰ
ਪਰ ਇਹਨਾਂ ਇਲੈਕਸ਼ਨਾਂ ਦੇ ਵਿੱਚ Aam Aadmi Party ਦੇ ਵੱਲੋਂ ਪੂਰੇ ਜ਼ੋਰ ਸ਼ੋਰ ਦੇ ਨਾਲ, ਪੂਰੀ ਵਿਉਂਤਬੰਦੀ ਦੇ ਨਾਲ ਇਹ ਇਲੈਕਸ਼ਨ ਲੜੇ ਗਏ ਨੇ ਤੇ ਹਰ ਸੰਭਵ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਲੁਧਿਆਣਾ ਪੱਛਮੀ ਸੀਟ ਜਿੱਤੀ ਜਾ ਸਕੇ।
ਹੂੰ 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 ਜੀ ਵਿਵੇਕ ਜੀ, ਆਪਾਂ Aam Aadmi Party ਦੀ ਹੁਣੇ ਆਪਾਂ ਗੱਲ ਕਰ ਰਹੇ ਹਾਂ ਤੇ Aam Aadmi Party ਲਈ ਤੁਹਾਨੂੰ ਕੀ ਲੱਗਦਾ ਕਿੰਨੀ ਜ਼ਰੂਰੀ ਇਹ ਸੀਟ ਹੈ ਤੇ ਕਿਹੜੀਆਂ-ਕਿਹੜੀਆਂ ਇਹਨਾਂ ਨੂੰ ਮੁਸ਼ਕਲਾਂ ਸਾਹਮਣੀਆਂ ਕਰਨੀਆਂ ਪੈ ਸਕਦੀਆਂ ਨੇ? ਜਿਵੇਂ ਵਿਰੋਧੀ ਲਗਾਤਾਰ ਪ੍ਰਚਾਰ ਕਰ ਰਹੇ ਸੀਗੇ ਕਿ ਇਹਨਾਂ ਨੇ ਆਪਣਾ ਤਾਂ ਉਮੀਦਵਾਰ ਜਾਣਬੁੱਝ ਕੇ ਖੜਾਇਆ ਕਿਉਂਕਿ ਕੇਜਰੀਵਾਲ ਨੂੰ ਲੈ ਕੇ ਜਾਣਾ ਰਾਜ ਸਭਾ, ਇਹ ਮੁੱਦਾ ਤੇ ਬਾਕੀ ਹੋਰ ਕਿਹੜੇ ਮੁੱਦੇ ਨੇ ਤੁਹਾਨੂੰ ਲੱਗਿਆ ਕਿ ਗਰਾਊਂਡ ਦੇ ਵਿੱਚ ਇਹ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਗੁੱਸਾ ਸੀ Aam Aadmi Party ਦੇ ਖਿਲਾਫ?
ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ ਮੁੱਦਿਆਂ ਦੀ ਤਾਂ Aam Aadmi Party ਦੇ ਵੱਲੋਂ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਲੋਕਾਂ ਨੂੰ ਜੋ ਫੈਸਿਲਿਟੀ ਦਿੱਤੀ ਗਈ ਹੈ, ਲੋਕਾਂ ਦੇ ਇਹਦੇ ਲਈ ਜੋ ਸਹੂਲਤਾਂ ਦੇ ਪ੍ਰੋਗਰਾਮ ਸਕੀਮਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ, ਉਸ ਨੂੰ ਲੈ ਕੇ ਜਨਤਾ ਦੇ ਵਿਚਕਾਰ ਕਿਹਾ ਗਿਆ ਸੀ ਤੇ ਕਿਹਾ ਸੀਗਾ ਕਿ 3.5 ਸਾਲ ਦੇ ਕੰਮਾਂ ਨੂੰ ਲੈ ਕੇ ਇੱਕ ਵਾਰ ਫਿਰ ਜਨਤਾ ਦੇ ਵਿਚਕਾਰ ਨੇ।
ਹੂੰ
ਤੇ ਉਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ MLA candidate ਦੇ ਤੌਰ ਤੇ ਸੰਜੀਵ ਅਰੋੜਾ ਦੀ, ਤਾਂ ਉਹਨਾਂ ਦੇ ਵੱਲੋਂ 70 ਦਿਨਾਂ ਦੇ ਪ੍ਰਚਾਰ ਦੇ ਦੌਰਾਨ ਵੱਡੇ ਮਸਲੇ ਹੱਲ ਕਰਨ ਦਾ ਦਾਅਵਾ ਕੀਤਾ ਸੀਗਾ।
ਹੂੰ ਹੂੰ
ਤਾਂ ਇਹ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ Aam Aadmi Party ਆਪਣੇ ਕੀਤੇ ਇੱਕ 3.5 ਸਾਲ ਦੇ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਸੀ ਤੇ ਦੂਜੇ ਪਾਸੇ 70 ਦਿਨ ਦੇ ਕੰਮਾਂ ਨੂੰ ਲੈ ਕੇ MP Sanjeev Arora ਵੀ ਮੈਦਾਨ ਦੇ ਵਿੱਚ ਸੀਗੇ।
ਹੂੰ ਹੂੰ ਹੂੰ
ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ 3 ਸਾਲ ਦੇ ਆਪਣੇ ਕਾਰਜਕਾਲ MP ਰਾਜ ਸਭਾ ਦੇ ਤੌਰ ਤੇ ਜੋ ਉਹਨਾਂ ਨੇ ਕੰਮ ਕੀਤੇ ਉਸ ਨੂੰ ਲੈ ਕੇ ਵੀ ਜਨਤਾ ਨੂੰ ਜਿਹੜਾ ਵਾ ਦੱਸਿਆ ਕਿ ਇਹ ਕੰਮ ਮੈਂ ਕੀਤੇ ਆ, ਅਗਰ ਮੈਨੂੰ ਇਹ ਜਿਹੜੀ ਹੈ MLA ਬਣਾ ਕੇ ਤੁਸੀਂ ਵਿਧਾਨ ਸਭਾ ਭੇਜ ਦਿਓ ਤਾਂ ਇਸ ਤੋਂ ਵੱਧ ਕੰਮ ਕੀਤੇ ਜਾਣਗੇ, ਦੁੱਗਣੀ ਰਫਤਾਰ ਦੇ ਨਾਲ ਕੰਮ ਹੋਣਗੇ, ਤਿਗਣੀ ਰਫਤਾਰ ਦੇ ਨਾਲ ਕੰਮ ਹੋਣਗੇ, ਇਸ ਤਰ੍ਹਾਂ ਦੇ ਦਾਅਵੇ ਉਹਨਾਂ ਦੇ ਵੱਲੋਂ ਕੀਤੇ ਗਏ ਨੇ।
ਹੂੰ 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 ਹੂੰ
ਤਾਂ ਹੁਣ ਗੱਲ ਕੀਤੀ ਜਾਵੇ ਕਿ ਕਿਹੜੇ ਫੈਕਟਰ ਐਸੇ ਨੇ ਜਿਹੜੇ ਸਰਕਾਰ ਦੇ ਉਲਟ ਸੀਗੇ, ਤਾਂ ਸਰਕਾਰ ਦੇ ਉਲਟ ਕਈ ਫੈਕਟਰ ਐਸੇ ਸੀਗੇ ਜਿਹੜੇ ਵਿਰੋਧੀ ਦਲਾਂ ਦੇ ਵੱਲੋਂ ਇਹ ਫੈਕਟਰ ਚੁੱਕੇ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ 3.5 ਸਾਲ ਦੇ ਵਿੱਚ ਸਰਕਾਰ ਹਰ ਫਰੰਟ ਦੇ ਵਿੱਚ ਫੇਲ ਹੋਈ ਆ, ਉਸ ਨੂੰ ਲੈ ਕੇ ਵਿਰੋਧੀ ਦਲ ਜਿਹੜੇ ਨੇ ਜਨਤਾ ਦੇ ਵਿਚਕਾਰ ਸੀਗੇ।
ਹੂੰ
ਤੇ ਦੂਜੇ ਪਾਸੇ ਸਭ ਤੋਂ ਵੱਡਾ ਜਿਹੜਾ ਮੁੱਦਾ ਬਣ ਕੇ ਉੱਭਰਿਆ ਸੀਗਾ ਕਿ MP candidate ਦਾ MLA candidate ਦੇ ਤੌਰ ਦੇ ਉੱਤੇ Aam Aadmi Party ਵੱਲੋਂ ਉਤਾਰਨਾ, ਇੱਕ MP ਨੂੰ MLA candidate ਦੇ ਉੱਤੇ ਉਤਾਰਨਾ, ਤੇ ਉਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਸਾਰਾ ਜ਼ਿਆਦਾ ਪ੍ਰਚਾਰ ਕੀਤਾ ਗਿਆ ਸੀਗਾ ਕਿ ਆਪਣੇ MP ਉਮੀਦਵਾਰ ਨੂੰ MLA ਬਣਾ ਕੇ ਜਿਹੜਾ ਵਾ ਇਹ ਮੈਦਾਨ ਜਿਹੜਾ ਵਾ ਮੈਦਾਨ ਵਿੱਚ ਉਤਾਰਿਆ ਗਿਆ ਤਾਂ ਕਿ Aam Aadmi Party ਦੇ ਸੁਪਰੀਮੋ ਕੇਜਰੀਵਾਲ ਦੇ ਲਈ ਰਾਜ ਸਭਾ ਸੀਟ ਖਾਲੀ ਕਰਵਾਈ ਜਾ ਸਕੇ।
ਹੂੰ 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 ਹੂੰ
ਤਾਂ Congress ਦੇ ਵੱਲੋਂ ਇਸ ਮੁੱਦੇ ਨੂੰ ਲੈ ਕੇ ਕਾਫੀ ਜ਼ੋਰ ਸ਼ੋਰ ਦੇ ਨਾਲ ਮੁੱਦਾ ਇਹ ਜਿਹੜਾ ਵਾ ਜਨਤਾ ਦੇ ਵਿਚਕਾਰ ਚੱਕਿਆ ਗਿਆ, ਵੋਟਰਾਂ ਤੱਕ ਇਹ ਮੁੱਦੇ ਨੂੰ ਪਹੁੰਚਾਇਆ ਗਿਆ ਤੇ ਪਿਛਲੇ ਦਿਨਾਂ ਦੇ ਪ੍ਰਚਾਰ ਦੇ ਵਿੱਚ ਵੀ Congress ਦੇ ਵੱਲੋਂ ਇਸ ਮੁੱਦੇ ਨੂੰ ਲੈ ਕੇ ਇੱਕ ਯਾਤਰਾ ਵੀ ਕੱਢੀ ਗਈ, ਕੇਜਰੀਵਾਲ ਰਾਜ ਸਭਾ ਯਾਤਰਾ।
ਹੂੰ ਹੂੰ
ਤਾਂ ਇਹ ਯਾਤਰਾ ਹਲਕਾ ਲਾਂਬਾ ਦੇ ਵੱਲੋਂ ਕੱਢੀ ਗਈ ਸੀ।
ਹੂੰ
ਤਾਂ ਇਸ ਮੁੱਦੇ ਨੂੰ Congress ਦੇ ਵੱਲੋਂ ਜ਼ੋਰ ਸ਼ੋਰ ਦੇ ਨਾਲ ਉਠਾਇਆ ਗਿਆ ਸੀਗਾ ਤੇ ਉਹਨਾਂ ਦੇ ਵੱਲੋਂ ਉਠਾਏ ਗਏ ਮੁੱਦੇ ਦਾ ਜਨਤਾ ਦੇ ਉੱਤੇ ਕਿੰਨਾ ਕੁ ਅਸਰ ਪਿਆ ਵਾ, ਕਿੰਨੀਆਂ ਕੁ ਵੋਟਾਂ ਉਹਨਾਂ ਦੇ ਵੱਲੋਂ ਇਸ ਮੁੱਦੇ ਨੂੰ ਉਠਾ ਕੇ ਆਪਣੇ ਹੱਕ ਦੇ ਵਿੱਚ ਕੀਤੀਆਂ ਗਈਆਂ, ਇਹ ਸਭ ਜਿਹੜਾ ਵਾ ਚੀਜ਼ਾਂ ਵਾ, ਜਿਹੜੇ ਮੁੱਦੇ ਨੇ, ਇਹ ਜਿਹੜੇ ਨੇ EVM ਦੇ ਵਿੱਚ ਹੁਣ ਕੈਦ ਹੋ ਚੁੱਕੇ ਨੇ।
ਹੂੰ
ਸ਼ਾਮ ਨੂੰ 6 ਵਜੇ ਹੁਣ ਤੋਂ ਕੁਝ ਸਮਾਂ ਪਹਿਲਾਂ EVM ਮਸ਼ੀਨਾਂ ਬੰਦ ਹੋ ਚੁੱਕੀਆਂ ਨੇ।
ਹੂੰ
ਜਿਹੜੇ ਜਿਹੜੇ ਵੋਟਰਾਂ ਨੇ ਆਪਣੀ ਵੋਟ ਦਾ ਮਤ ਦਾ ਇਸਤੇਮਾਲ ਕਰਨਾ ਸੀਗਾ, ਉਹ ਮਤ ਦਾ ਇਸਤੇਮਾਲ ਕਰ ਚੁੱਕੇ ਨੇ।
ਹੂੰ ਹੂੰ
ਤਾਂ 14 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਵਾ EVM ਦੇ ਵਿੱਚ ਬੰਦ ਹੋ ਚੁੱਕਾ ਤੇ 23 ਜੂਨ ਨੂੰ ਜਦੋਂ EVM ਖੁੱਲਣਗੀਆਂ ਤਾਂ ਇਹ ਦੇਖਣਾ ਇਹ ਹੋਊਗਾ ਕਿ ਕਿਸ ਦੇ ਹੱਕ ਦੇ ਵਿੱਚ ਨਤੀਜੇ ਆਉਂਦੇ ਨੇ।
ਹੂੰ ਹੂੰ ਤੇ ਜੀ ਵਿਵੇਕ, ਜੇ ਆਪਾਂ ਇੱਥੇ ਗੱਲ ਕਰ ਲਈਏ Congress ਦੀ, ਤੇ Congress ਦੀ ਸਥਿਤੀ ਕਿਵੇਂ ਲੱਗ ਰਹੀ ਹੈ? ਕੀ ਤੁਹਾਨੂੰ ਲੱਗ ਰਿਹਾ ਹੈ ਕਿ ਜਿਵੇਂ ਤੁਸੀਂ ਪ੍ਰੋਪਰ ਗਰਾਊਂਡ ਤੇ ਆਪਾਂ ਕੰਮ ਕੀਤਾ, ਕਈ ਇਲਾਕਿਆਂ ਦੇ ਵਿੱਚ ਸਿਰਫ ਆਵਾਜ਼ ਆ ਰਹੀ ਸੀ ਆਸ਼ੂ ਆਸ਼ੂ ਆਸ਼ੂ, ਪਰ ਜਿਹੜਾ ਜ਼ਿਆਦਾਤਰ ਆਪਾਂ ਦੇਖਿਆ ਮਿਡਲ ਕਲਾਸ ਸੀਗਾ ਜਾਂ ਉਸ ਤੋਂ ਥੱਲੇ ਸੀਗਾ, ਜਿਵੇਂ ਜਵਾਹਰ ਕੈਂਪ ਦੀ ਗੱਲ ਕਰ ਲਈਏ, ਉੱਥੇ ਝਾੜੂ ਦਾ ਬੋਲਬਾਲਾ ਸੀਗਾ, ਯਾਨੀ ਕਿ Aam Aadmi Party ਦਾ। ਕਿੰਨੀ ਕੁ ਟੱਕਰ ਤੁਹਾਨੂੰ ਲੱਗਦਾ ਹੈ ਕਿ ਆਸ਼ੂ ਦੇ ਰਹੇ ਨੇ? ਕਿ ਇਹ ਕਾਂਟੇ ਦੀ ਟੱਕਰ ਬਣ ਸਕਦੀ ਹੈ? ਕਿਉਂਕਿ ਇੱਕ ਪਾਸੇ ਪੂਲ ਜਿਹੜੀ ਵੋਟ ਪੂਲ ਆ ਉਹ ਵੀ ਬਹੁਤ ਘੱਟ ਹੋਈ ਹੈ।
ਜੀ ਬਿਲਕੁਲ, ਅਗਰ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਮੁਕਾਬਲਾ ਜਿਹੜਾ ਵਾ ਤਿਰਕੋਣੀ ਬਣਦਾ ਹੋਇਆ ਨਜ਼ਰ ਆਇਆ। ਬੇਸ਼ੱਕ BJP ਵੱਲੋਂ ਆਪਣੇ ਉਮੀਦਵਾਰ ਦੀ ਸਭ ਤੋਂ ਲਾਸਟ ਦੇ ਵਿੱਚ ਐਲਾਨ ਕੀਤਾ ਗਿਆ, ਪਰ ਇੱਕ ਪਾਸੇ Congress, ਦੂਜੇ ਪਾਸੇ BJP ਤੇ ਤੀਜੇ ਪਾਸੇ ਸੱਤਾ ਧਿਰ Aam Aadmi Party, ਤਿੰਨੋਂ ਹੀ ਫਾਈਟ ਦੇ ਵਿੱਚ ਨਜ਼ਰ ਆਈਆਂ ਤੇ ਕਿਸੇ ਵੀ ਪਾਰਟੀ ਦੇ ਉਮੀਦਵਾਰ ਵੱਲੋਂ ਜਿਹੜਾ ਵਾ ਕੋਈ ਕਸਰ ਨਹੀਂ ਛੱਡੀ ਗਈ।
ਹੂੰ ਹੂੰ
ਪ੍ਰਚਾਰ ਦੇ ਵਿੱਚ ਹਰ ਸੰਭਵ ਕੋਸ਼ਿਸ਼ ਕੀਤੀ ਗਈ ਤਾਂ ਕਿ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਵੋਟਰ ਨੂੰ ਹਰ ਸੰਭਵ ਕੋਸ਼ਿਸ਼ ਕੀਤੀ ਗਈ ਆਪਣੇ ਹੱਕ ਦੇ ਵਿੱਚ ਕਰਨ ਦੀ।
ਹੂੰ ਹੂੰ
ਤਾਂ ਤਿਰਕੋਣੀ ਫਾਈਟ ਦੇਖਣ ਨੂੰ ਮਿਲੀ ਹੈ। ਤੇ Congress ਦੀ ਗੱਲ ਕੀਤੀ ਜਾਵੇ ਤਾਂ Congress ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਇਹਨਾਂ ਚੋਣਾਂ ਦੇ ਵਿੱਚ ਇੱਕ ਵਾਰ ਫਿਰ ਲੁਧਿਆਣਾ ਵੈਸਟ ਤੋਂ ਆਪਣੀ ਕਿਸਮਤ ਨੂੰ ਅਜਮਾਇਆ ਜਾ ਰਿਹਾ ਵਾ।
ਹੂੰ
ਤੇ ਦੱਸ ਦਈਏ ਤੁਹਾਨੂੰ ਕਿ ਲੁਧਿਆਣਾ ਵੈਸਟ ਤੋਂ ਦੋ ਵਾਰ 2012 ਤੇ 2017 ਦੇ ਵਿੱਚ ਨੁਮਾਇੰਦਗੀ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਕਰ ਚੁੱਕੇ ਨੇ। 2022 ਦੇ ਚੋਣਾਂ ਦੇ ਵਿੱਚ Aam Aadmi Party ਦੇ ਗੁਰਪ੍ਰੀਤ ਗੋਗੀ ਤੋਂ ਬੇਸ਼ੱਕ ਉਹ ਹਾਰ ਗਏ ਸੀਗੇ, ਪਰ ਜਿਹੜਾ ਵਾ ਇਸ ਵਾਰ ਫਿਰ ਉਹਨਾਂ ਦੇ ਵੱਲੋਂ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੀ ਹੈ ਇਹ ਜਿਮਨੀ ਚੋਣਾਂ ਲੜੀਆਂ ਗਈਆਂ ਵਾ। ਗੌਰਤਲਬ ਹੈ ਕਿ 2022 ਦੇ ਵਿੱਚ ਉਹਨਾਂ ਦੇ ਉੱਤੇ ਭ੍ਰਸ਼ਟਾਚਾਰ ਦੇ ਟਰਾਂਸਪੋਰਟ ਟੈਂਡਰ ਘੁਟਾਲੇ ਦੇ ਆਰੋਪ ਲਗਾਏ ਸੀ, ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ, ਪਰ ਇਹਨਾਂ ਇਲੈਕਸ਼ਨਾਂ ਤੋਂ ਠੀਕ ਪਹਿਲਾਂ ਉਹਨਾਂ ਨੂੰ ਜੇਲ੍ਹ ਵੀ ਖਤਮ ਹੋਈ, ਉਹਨਾਂ ਨੂੰ ਜ਼ਮਾਨਤ ਵੀ ਮਿਲੀ ਤੇ ਭ੍ਰਸ਼ਟਾਚਾਰ ਦੇ ਕਈ ਮਾਮਲਿਆਂ 'ਚ ਪੰਜਾਬ ਸਰਕਾਰ ਵੱਲੋਂ ਜਿਹੜੇ ਕੇਸ ਕੀਤੇ ਗਏ ਸੀ, ਉਹਨਾਂ ਦੇ ਉਹ ਮਾਮਲੇ ਜਿਹੜੇ ਨੇ ਉਹ ਕੇਸ ਜਿਹੜੇ ਸੀਗੇ ਹਾਈ ਕੋਰਟ ਦੇ ਵੱਲੋਂ ਕੁਐਸ਼ ਕਰ ਦਿੱਤੇ ਗਏ ਸੀ, ਜਿਸ ਨੂੰ ਲੈ ਕੇ ਉਹ ਇੱਕ ਵਾਰ ਫਿਰ ਜਨਤਾ ਦੇ ਵਿਚਕਾਰ ਗਏ ਕਿ ਉਹ ਬੇਦਾਗ ਹੋ ਕੇ ਵਾਪਸ ਨਿਕਲੇ ਨੇ, ਜਿਹੜੇ ਇਲਜ਼ਾਮ ਸੱਤਾ ਧਿਰ ਵੱਲੋਂ ਲਗਾਏ ਗਏ ਸੀਗੇ ਉਹ ਸਭ ਝੂਠੇ ਸਾਬਤ ਹੋਏ ਨੇ।
ਹੂੰ ਹੂੰ ਹੂੰ
ਇਹ ਮੁੱਦਾ ਵੀ ਜਿਹੜਾ ਵਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ Congress ਦੇ ਵੱਲੋਂ ਉਠਾਇਆ ਗਿਆ ਤੇ Aam Aadmi Party ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ।
ਮਤਲਬ ਕਿ ਲੱਗ ਰਿਹਾ ਹੈ ਕਿ Congress ਤੇ ਮੇਨ ਜਿਹੜਾ ਮੁਕਾਬਲਾ ਜੇ ਆਪਾਂ ਸਮਝਿਆ ਜਾਏ Congress ਤੇ Aam Aadmi Party ਦੇ ਵਿੱਚ ਹੀ ਸੀਗਾ, ਤੇ ਹੁਣ ਵੇਖਣਾ ਹੋਵੇਗਾ ਕਿ ਈਵੀਐਮ ਕਿਹਦੀ ਕਿਸਮਤ ਦੇ ਵਿੱਚ ਜਾਂਦੀ ਹੈ ਤੇ ਈਵੀਐਮ ਦੀਆਂ ਵੋਟਾਂ ਕਿਹਦੀ ਝੋਲੀ ਪੈਂਦੀਆਂ। ਤੇ ਇੱਕ ਹੀ ਜਿਵੇਂ ਤੁਸੀਂ ਵਿਵੇਕ ਗੱਲ ਕਰ ਰਹੇ ਹੋ ਤ੍ਰਿਕੋਣਾ ਮੁਕਾਬਲਾ, BJP ਕਿੰਨੀ ਸਟਰੋਂਗ ਸੀ ਇਸ ਵਾਰ? ਮਤਲਬ ਜਿਵੇਂ ਆਪਾਂ ਐਮਪੀ ਦੀ ਵੋਟਾਂ ਦੇਖ ਲਈ, ਉਹ ਤਾਂ ਚਲੋ ਰਵਨੀਤ ਬਿੱਟੂ ਸੀਗੇ, ਰਵਨੀਤ ਬਿੱਟੂ ਦਾ ਆਪਣਾ ਇੱਕ ਚਿਹਰਾ ਹੈ, ਰਵਨੀਤ ਬਿੱਟੂ ਦਾ ਆਪਣਾ ਚਿਹਰੇ ਦੇ ਨਾਮ ਤੇ ਵੋਟਾਂ ਪਈਆਂ, ਉਸ ਤੋਂ ਬਾਅਦ ਪੀਐਮ ਮੋਦੀ ਦੇ ਨਾਮ ਤੇ ਵੋਟਾਂ ਪਈਆਂ ਕਿਉਂਕਿ ਦੇਸ਼ ਦੀਆਂ ਵੋਟਾਂ ਸੀਗੀਆਂ। ਇਸ ਵਿਧਾਨ ਸਭਾ ਦੇ ਵਿੱਚ BJP ਕਿੰਨੀ ਸਟਰੋਂਗ ਲੱਗੀ ਤੁਹਾਨੂੰ ਇਹ ਪੂਰੇ ਦਿਨਾਂ ਦੇ ਵਿੱਚ?
ਜੀ ਬਿਲਕੁਲ, ਗੱਲ ਕੀਤੀ ਜਾਵੇ BJP ਨੂੰ ਵੀ ਜਿਹੜਾ ਵਾ ਕਮ ਨਹੀਂ ਆਂਕਿਆ ਜਾ ਸਕਦਾ ਸੀਗਾ, ਕਿਉਂਕਿ BJP ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ। ਤੇ ਅਗਰ ਪਿਛਲੀ ਇਲੈਕਸ਼ਨ ਦੀ ਗੱਲ ਕੀਤੀ ਜਾਵੇ, 2024 ਲੋਕ ਸਭਾ ਇਲੈਕਸ਼ਨਾਂ ਵਿੱਚ BJP ਲੁਧਿਆਣਾ ਵੈਸਟ ਤੋਂ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਸੀ ਤੇ 45,000 ਵੋਟਾਂ ਲੈ ਕੇ ਜਿਹੜਾ ਵਾ ਸਭ ਤੋਂ ਵੱਡੀ ਪਾਰਟੀ ਬਣੀ ਸੀਗੀ। ਤੇ ਦੂਜੇ ਨੰਬਰ ਤੇ Congress ਦੇ ਉਮੀਦਵਾਰ ਆਏ ਸੀਗੇ ਰਾਜਾ ਵੜਿੰਗ, ਉਹ 17,000 ਵੋਟ ਜਿਹੜੇ ਆ ਕਿਤੇ ਨਾ ਕਿਤੇ BJP ਤੋਂ ਘੱਟ ਉਹਨਾਂ ਨੂੰ ਮਿਲਦੀ ਹੋਈ ਨਜ਼ਰ ਆਈ ਸੀ। ਤਾਂ BJP ਦੀ ਕੋਸ਼ਿਸ਼ ਇਹ ਸੀਗੀ ਕਿ ਐਮਪੀ ਇਲੈਕਸ਼ਨਾਂ ਦਾ ਜਿਹੜਾ ਵਾ ਪਰਫਾਰਮੈਂਸ ਆ ਉਸ ਨੂੰ ਫਿਰ ਤੋਂ ਦੁਹਰਾਇਆ ਜਾ ਸਕੇ। ਬੇਸ਼ੱਕ ਉਹ ਇਲੈਕਸ਼ਨਾਂ ਦੇਸ਼ ਦੀਆਂ ਇਲੈਕਸ਼ਨਾਂ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ ਸੀਗੀ ਤੇ ਇਹ ਵਿਧਾਨ ਸਭਾ ਦੀ ਜਿਮਨੀ ਚੋਣ ਹੈ, ਉਸ ਦੇ ਵਿੱਚ ਕਾਫੀ ਫਰਕ ਹੁੰਦਾ ਵਾ। BJP ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ 2024 ਦਾ ਜਿਹੜੀ ਹੈ ਪਰਫਾਰਮੈਂਸ ਨੂੰ ਇੱਕ ਵਾਰ ਫਿਰ ਦੁਹਰਾਇਆ ਜਾ ਸਕੇ ਤੇ ਲੁਧਿਆਣਾ ਵੈਸਟ ਨੂੰ ਵੱਡੇ ਮਾਰਜਨ ਦੇ ਨਾਲ ਜਿੱਤਿਆ ਜਾ ਸਕੇ। ਪਰ ਕਿਤੇ ਨਾ ਕਿਤੇ BJP ਜਿਹੜੀ ਆ ਇਸ ਕੋਸ਼ਿਸ਼ ਦੇ ਵਿੱਚ ਕਿੰਨੀ ਕੁ ਕਾਮਯਾਬ ਹੋਈ ਆ, ਵੋਟਰਾਂ ਨੂੰ ਕਿੰਨਾ ਕੁ ਲੁਭਾਉਣ ਦੇ ਵਿੱਚ ਕਾਮਯਾਬ ਹੋਈ ਹੈ, ਵੋਟਰਾਂ ਨੂੰ ਆਪਣੇ ਮੁੱਦੇ ਤੱਕ ਪਹੁੰਚਾਉਣ ਦੇ ਵਿੱਚ ਕਿੰਨਾ ਕੁ ਕਾਮਯਾਬ ਹੋਈ ਹੈ, ਇਹ ਜਿਹੜਾ ਨਾ ਰਿਜ਼ਲਟ 23 ਜੂਨ ਨੂੰ ਜਦੋਂ ਈਵੀਐਮ ਖੁੱਲਣਗੀਆਂ ਉਸ ਤੋਂ ਬਾਅਦ ਹੀ ਸਪਸ਼ਟ ਹੋ ਪਾਏਗਾ।
ਤੇ ਇੱਥੇ ਅਕਾਲੀ ਦਲ ਦੇ ਹਾਲਾਤ ਤੁਹਾਨੂੰ ਕਿਵੇਂ ਦੇ ਲੱਗੇ ਕਿ ਅਕਾਲੀ ਦਲ ਜਿਵੇਂ ਪਹਿਲਾਂ ਪੂਰੇ ਜ਼ੋਰ ਸ਼ੋਰ ਦੇ ਨਾਲ ਇਲੈਕਸ਼ਨ ਲੜਦਾ ਸੀਗਾ, ਪ੍ਰੋਪਰ ਜਿਹੜੀ ਉਹਨਾਂ ਦੀ ਕਹਿ ਲਓ ਕਿ ਲੀਡਰਸ਼ਿਪ ਹੈਗੀ ਹੈ ਉਹ ਪੂਰੀ ਧੜੱਲੇ ਦੇ ਨਾਲ ਅੱਗੇ ਹੋ ਕੇ ਇਲੈਕਸ਼ਨ ਲੜਦੀ ਸੀ, ਕਿ ਉਹਨਾਂ ਨੇ ਇਸ ਤਰ੍ਹਾਂ ਇਲੈਕਸ਼ਨ ਲੜਿਆ ਕਿ ਜਾਂ ਫਿਰ ਸਿਰਫ ਵੋਟਾਂ ਤੋੜਨ ਦਾ ਹੀ ਕੰਮ ਕੀਤਾ?
ਜੀ ਬਿਲਕੁਲ, ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਆਪਣੀ ਜ਼ਮੀਨ ਨੂੰ ਤਰਾਸ਼ਣ ਦੀ ਗੱਲ ਕਰ ਰਿਹਾ, ਆਪਣੀ ਜ਼ਮੀਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ। 2017 ਤੋਂ ਬਾਅਦ ਅਕਾਲੀ ਦਲ ਦਾ ਗ੍ਰਾਫ ਜਿਹੜਾ ਵਾ ਲਗਾਤਾਰ ਡੇ ਬਾਈ ਡੇ ਜਿਹੜਾ ਵਾ ਨੀਚੇ ਗਿਰਦਾ ਹੋਇਆ ਨਜ਼ਰ ਆਇਆ। 2017 ਤੋਂ ਬਾਅਦ 2019 ਲੋਕ ਸਭਾ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤੇ ਉਸ ਤੋਂ ਬਾਅਦ 2022 ਵਿਧਾਨ ਸਭਾ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ, ਉਸ ਤੋਂ ਬਾਅਦ 2023 ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ ਉਸ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦਾ ਗ੍ਰਾਫ ਜਿਹੜਾ ਵਾ ਲਗਾਤਾਰ ਗਿਰਦਾ ਹੋਇਆ ਨਜ਼ਰ ਆਇਆ।
ਜੀ ਹੂੰ
ਤਾਂ ਇਹਨਾਂ ਸਾਰੇ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਬਹੁਤ ਘੱਟ ਵੋਟਾਂ ਲੈਣ ਦੇ ਵਿੱਚ ਕਾਮਯਾਬ ਹੋਇਆ ਤੇ ਅਕਾਲੀ ਦਲ ਦੇ ਵਾਸਤੇ ਇੱਕ ਜਿਹੜਾ ਵਾ ਵੱਡਾ ਸਵਾਲ ਖੜਾ ਹੋ ਰਿਹਾ ਕਿ ਆਪਣੀ ਜ਼ਮੀਨ ਨੂੰ ਵਾਪਸ ਕਿੱਦਾਂ ਲਿੱਤਾ ਜਾਵੇ।
ਜੀ ਹੂੰ ਹੂੰ
ਬੇਸ਼ੱਕ ਅਕਾਲੀ ਦਲ ਦੇ ਵਿੱਚ ਆਪਸ ਦੇ ਵਿੱਚ ਫੁੱਟ ਦੇ ਕਾਰਨ ਇਹਨਾਂ ਚੋਣਾਂ ਦੇ ਵਿੱਚ ਵੀ ਉਸ ਫੁੱਟ ਦਾ ਅਸਰ ਜ਼ਰੂਰ ਦੇਖਣ ਨੂੰ ਮਿਲਿਆ ਵਾ ਤੇ ਪ੍ਰੋਪਕਾਰ ਸਿੰਘ ਘੁੰਮਣ ਜਿਹੜੇ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਬਣਾਏ ਗਏ ਸੀਗੇ, ਐਡਵੋਕੇਟ ਨੇ, ਆਪਣਾ ਵਧੀਆ ਰਸੂਖ ਰੱਖਦੇ ਨੇ, ਪਰ ਕਿਤੇ ਨਾ ਕਿਤੇ ਅਕਾਲੀ ਦਲ ਦੀ ਆਪਸੀ ਫੁੱਟ ਵੀ ਇਸ ਚੋਣਾਂ ਦੇ ਵਿੱਚ ਵੱਡਾ ਅਸਰ ਅਕਾਲੀ ਦਲ ਦੀ ਪਰਫਾਰਮੈਂਸ ਦੇ ਉੱਤੇ ਪੈਂਦਾ ਹੋਇਆ ਨਜ਼ਰ ਆਏਗਾ, ਕਿਉਂਕਿ ਮਨਪ੍ਰੀਤ ਇਆਲੀ ਜਿਹੜੇ ਲੁਧਿਆਣਾ ਮੁੱਲਾਂਪੁਰ ਦਾਖਾ ਨਾਲ ਸੰਬੰਧਿਤ ਨੇ, ਬਿਲਕੁਲ ਨਜ਼ਦੀਕ ਲੁਧਿਆਣਾ ਵੈਸਟ ਦੇ ਨਜ਼ਦੀਕ ਹੀ ਉਹਨਾਂ ਦਾ ਘਰ ਹੈ ਤੇ ਵੱਡਾ ਰਸੂਖ ਹੈ ਉਹਨਾਂ ਦਾ ਵੀ, ਉਹ ਵੀ ਕਿਤੇ ਨਾ ਕਿਤੇ ਇਹਨਾਂ ਚੋਣਾਂ ਦੇ ਵਿੱਚ ਗੈਰ ਹਾਜ਼ਰ ਰਹੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਵੱਲੋਂ ਕੰਪੇਨ ਨਹੀਂ ਕੀਤੀ ਗਈ, ਨਾ ਹੀ ਪ੍ਰੋਪਕਾਰ ਸਿੰਘ ਘੁੰਮਣ ਦੇ ਹੱਕ ਦੇ ਵਿੱਚ ਕੋਈ ਜਿਹੜਾ ਵਾ ਉਹਨਾਂ ਦੇ ਵੱਲੋਂ ਜਿਹੜਾ ਵਾ ਬਿਆਨ ਦਿੱਤਾ ਗਿਆ ਵਾ, ਤਾਂ ਉਹਨਾਂ ਦਾ ਉਹ ਵੀ ਅਸਰ ਜਿਹੜਾ ਵਾ ਕਿਤੇ ਨਾ ਕਿਤੇ ਪ੍ਰੋਪਕਾਰ ਸਿੰਘ ਘੁੰਮਣ ਦੀ ਕੰਪੇਨ ਦੇ ਉੱਤੇ ਜ਼ਰੂਰ ਪੈਂਦਾ ਹੋਇਆ ਨਜ਼ਰ ਆਏਗਾ।
ਹੂੰ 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 ਜੀ ਹੂੰ
ਤੇ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ, ਅਕਾਲੀ ਦਲ ਆਪਣੀ ਜ਼ਮੀਨ ਵਾਪਸੀ ਦੀ ਕੋਸ਼ਿਸ਼ ਕਰ ਰਿਹਾ ਵਾ, ਨਾ ਕਿ ਅਕਾਲੀ ਦਲ ਜਿੱਤਣ ਦੀ ਕੋਸ਼ਿਸ਼ ਦੇ ਵਿੱਚ ਆ।
ਹੂੰ
ਅਕਾਲੀ ਦਲ ਚਾਹੁੰਦਾ ਕਿ ਵੱਧ ਤੋਂ ਵੱਧ ਵੋਟਾਂ ਲੈ ਕੇ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਆਪਣੀ ਪਰਫਾਰਮੈਂਸ ਨੂੰ ਹੋਰ ਸੁਧਾਰਿਆ ਜਾ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਜਿਹੜਾ ਵਾ ਕਿਸ ਤਰ੍ਹਾਂ ਵਾਪਸੀ ਕਰਦਾ ਵਾ, ਉਸ ਨੂੰ ਲੈ ਕੇ ਜਿਹੜਾ ਵਾ ਇਹ ਤਿਆਰੀਆਂ ਕੀਤੀਆਂ ਜਾਂਦੀਆਂ।
ਹੂੰ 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 ਜੀ ਵਿਵੇਕ ਜੀ, ਜੇ ਮੈਂ ਤੁਹਾਡੇ ਕੋਲ ਹੁਣ ਆ ਪੂਰੀ ਆਪਾਂ ਚਾਰਾਂ ਪਾਰਟੀਆਂ ਦੀ ਗੱਲ ਕਰ ਲਈ ਕਿ ਉਹਨਾਂ ਦੀ ਕੀ ਕੀ ਸਥਿਤੀ ਸੀਗੀ, ਕਿੰਨੇ ਕਿੰਨੇ ਕਿੰਨਾ ਕਿੰਨਾ ਜ਼ੋਰ ਲਾਇਆ ਤੇ ਕਿਹੜਾ ਕਿਹੜਾ ਉਹਨਾਂ ਦਾ ਮਕਸਦ ਸੀਗਾ। ਜੇਕਰ ਮੈਂ ਇੱਥੇ ਅਖੀਰ ਦੇ ਸਿਰ ਤੁਹਾਡੇ ਕੋਲ ਇੰਨਾ ਪੁੱਛਣਾ ਚਾਹਾਂ, ਤੁਹਾਡਾ ਖੁਦ ਦਾ ਐਗਜ਼ਿਟ ਪੋਲ ਕੀ ਕਹਿੰਦਾ ਹੈ ਕਿ ਕਿਹੜੀ ਪਾਰਟੀ ਅੱਗੇ ਹੋ ਸਕਦੀ ਹੈ ਤੇ ਕਿਹੜੀ ਪਿੱਛੇ? ਕਿਉਂਕਿ ਇੱਕ ਕੁਝ ਦਿਨ ਪਹਿਲਾਂ ਇੱਕ ਐਗਜ਼ਿਟ ਪੋਲ ਆਇਆ, ਮਤਲਬ ਇੱਕ ਐਗਜ਼ਿਟ ਪੋਲ ਆਇਆ ਲੋਕ ਪੋਲ ਵੱਲੋਂ, ਉਹਨਾਂ ਨੇ ਦਿੱਤਾ ਕਿ ਭਾਰਤ ਭੂਸ਼ਣ ਆਸ਼ੂ 7% ਦੀ ਵੋਟ ਦੇ ਨਾਲ ਜਿੱਤਦੇ ਪਏ ਨੇ। ਪਰ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਆ ਪੂਰੀ ਗਰਾਊਂਡ ਦੇ ਉੱਤੇ ਕਵਰੇਜ ਕੀਤੀ, ਆਪਾਂ ਵੀ ਉੱਥੇ ਸੀਗੇ, ਪਰ ਤੁਹਾਡਾ ਖੁਦ ਦਾ ਐਗਜ਼ਿਟ ਪੋਲ ਕੀ ਕਹਿ ਰਿਹਾ ਕਿ ਜਿਹੜੇ ਪੱਤਰਕਾਰ ਉੱਥੇ ਗਰਾਊਂਡ ਤੇ ਰਹੇ, ਜਿਨ੍ਹਾਂ ਨੇ ਸ਼ੁਰੂਆਤ ਤੋਂ ਲੈ ਕੇ ਹੁਣ ਆਖਰੀ ਵੋਟ ਤੱਕ ਤੁਸੀਂ ਉੱਥੇ ਰਹੇ, ਤੁਹਾਡਾ ਖੁਦ ਦਾ ਐਗਜ਼ਿਟ ਪੋਲ ਕੀ ਕਹਿ ਰਿਹਾ ਕਿ ਕਿੰਨੀ ਵੋਟ ਪੈਣੀ ਚਾਹੀਦੀ ਸੀ ਤੇ ਜਿਹੜੀ ਹੁਣ ਵੋਟ ਪਈ ਹੈ ਉਹਦੇ ਮੁਤਾਬਕ ਪਲੜਾ ਕਿੱਧਰ ਭਾਰੀ ਹੋ ਸਕਦਾ ਹੈ? ਆਪਾਂ ਕੋਈ ਫਾਈਨਲ ਡਿਸੀਜਨ ਨਹੀਂ ਦੇ ਸਕਦੇ, ਪਰ ਤੁਹਾਡੇ ਅਨੁਮਾਨ ਜਾਂ ਐਗਜ਼ਿਟ ਪੋਲ ਤੁਹਾਡਾ ਕੀ ਕਹਿ ਰਿਹਾ?
ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ ਵੱਖ-ਵੱਖ ਪਾਰਟੀਆਂ ਦੀ ਤਾਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ ਤੇ ਅਗਰ ਮੌਜੂਦਾ ਸਥਿਤੀ ਗੱਲ ਕੀਤੀ ਜਾਵੇ, ਟੋਟਲ ਕੰਪੇਨ ਦੇ ਦੌਰਾਨ ਸਥਿਤੀਆਂ ਜਿਹੜੀਆਂ ਲਗਾਤਾਰ ਬਦਲਦੀਆਂ ਰਹੀਆਂ, ਕਦੀ Aam Aadmi Party ਉੱਪਰ ਜਾਂਦੀ ਰਹੀ ਤੇ ਕਦੀ Congress ਦੇ ਵੱਲੋਂ ਆਪਣੀ ਪਰਫਾਰਮੈਂਸ ਨੂੰ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ।
ਹੂੰ
ਤਾਂ ਨੈਕ ਟੂ ਨੈਕ ਫਾਈਟ ਜਿਹੜੀ ਹੈ Congress ਅਤੇ Aam Aadmi Party ਦੇ ਵਿਚਕਾਰ ਬਣੀ ਹੋਈ ਹੈ।
ਹੂੰ
ਤੇ ਬੇਸ਼ੱਕ ਆਮ ਆਦਮੀ ਜਿਵੇਂ ਤੁਸੀਂ ਕਿਹਾ ਕਿ ਥੋੜ੍ਹੇ ਦਿਨ ਪਹਿਲਾਂ ਜਿਹੜਾ ਐਗਜ਼ਿਟ ਪੋਲ ਆਇਆ ਸੀ, ਉਹਦੇ ਵਿੱਚ Congress ਨੂੰ ਅਪ ਦਿਖਾਇਆ ਗਿਆ ਸੀ ਤੇ Aam Aadmi Party ਕੁਝ ਪ੍ਰਤੀਸ਼ਤ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਆ ਰਹੀ ਸੀ, ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਇਹ ਲੋਕਾਂ ਦਾ ਕਹਿਣਾ ਹੈ ਕਿ ਵੋਟਰਾਂ ਦਾ ਕਹਿਣਾ ਕਿ Congress ਥੋੜ੍ਹੀ ਜਿਹੀ ਡਾਊਨ ਹੁੰਦੀ ਹੋਈ ਨਜ਼ਰ ਆਈ ਹੈ।
ਹੂੰ
ਪਰ ਇਸ ਨੂੰ ਲੈ ਕੇ ਵੀ ਦੋ ਰਾਇਆ ਵਾ, ਕਈ ਕੁਛ ਕੋਈ ਜ਼ਿਆਦਾਤਰ ਲੋਕ Congress ਦੇ ਹੱਕ 'ਚ ਵੀ ਬੋਲਦੇ ਹੋਏ ਨਜ਼ਰ ਆ ਰਹੇ ਨੇ।
ਹੂੰ
ਤਾਂ ਅਗਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ Congress ਅਤੇ Aam Aadmi Party ਦੇ ਵਿੱਚ ਨੈਕ ਟੂ ਨੈਕ ਫਾਈਟ ਹੈ ਤੇ ਜਿੱਤ ਹਾਰ ਦਾ ਮਾਰਜਨ ਜਿਹੜਾ ਵਾ ਬਹੁਤ ਘੱਟ ਵੋਟਾਂ ਦੇ ਨਾਲ ਇਹ ਜਿੱਤ ਹਾਰ ਹੋਏਗੀ, ਕਿਉਂਕਿ VOTING ਵੀ ਬਹੁਤ ਘੱਟ ਹੋਈ ਹੈ।
ਤਕਰੀਬਨ ਜੋ ਸਾਡਾ ਅੰਦਾਜ਼ਾ ਲੱਗਦਾ ਵਾ ਕਿ 55% ਤੋਂ ਨੀਚੇ ਜਿਹੜੀ ਹੈ VOTING total ਓਵਰਹਾਲ ਜਿਹੜਾ ਵਾ ਫਾਈਨਲ ਰਿਜ਼ਲਟ ਆਉਣਗੇ ਤੇ ਇਸ ਦੇ ਨਜ਼ਦੀਕ ਹੀ VOTING ਜਿਹੜੀ ਹੈ ਵੋਟ ਪ੍ਰਤੀਸ਼ਤ ਜਿਹੜੇ ਨੇ ਨਜ਼ਰ ਆਉਣਗੇ, ਜੋ ਕਿ ਪਿਛਲੇ ਸਾਲ ਦੇ ਪਿਛਲੀ 2022 ਇਲੈਕਸ਼ਨ ਦੇ ਨਾਲੋਂ ਕਾਫੀ 8-9% ਜਿਹੜਾ ਵੋਟ ਘੱਟ ਹੋਵੇਗੀ, ਜਿਸ ਦਾ ਅਸਰ ਕੀ ਕੀ ਅਸਰ ਪੈਂਦਾ ਵਾ, ਇਸ ਦਾ ਕਿਸ ਨੂੰ ਫਾਇਦਾ ਹੁੰਦਾ ਹੈ ਜਾਂ ਕਿਸ ਨੂੰ ਨੁਕਸਾਨ ਹੁੰਦਾ ਵਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ। ਹੂੰ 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 ਹੂੰ
ਪਰ Congress ਅਤੇ Aam Aadmi Party ਦੇ ਵਿੱਚ ਨੈਕ ਟੂ ਨੈਕ ਫਾਈਟ ਹੈ ਤੇ ਦੋਨੋਂ ਹੀ ਪਾਰਟੀਆਂ ਜਿਹੜੀਆਂ ਵਾ, ਦੋਨੋਂ ਹੀ ਪਾਰਟੀਆਂ ਦੇ ਵਿੱਚੋਂ ਕੋਈ ਵੀ ਪਾਰਟੀ ਜਿਹੜੀ ਹੈ ਵਿਨਿੰਗ ਪਾਰਟੀ ਬਣ ਕੇ ਉੱਭਰ ਸਕਦੀ ਹੈ। ਕਿਸੇ ਵੀ ਤਰ੍ਹਾਂ ਦੇ ਹਜੇ ਕਿਆਸਰਾਈਆਂ ਲਗਾਉਣੀਆਂ ਜਿਹੜੀਆਂ ਠੀਕ ਨਹੀਂ ਹੋਣਗੀਆਂ, ਕਿਉਂਕਿ ਕੋਈ ਵਨ ਸਾਈਡਡ ਮੁਕਾਬਲਾ ਨਹੀਂ ਸੀਗਾ, ਨੈਕ ਟੂ ਨੈਕ ਫਾਈਟ ਆ।
ਹੂੰ
Congress ਅਤੇ Aam Aadmi Party ਦੇ ਵਿੱਚ ਕਿਹੜਾ ਪਾਰਟੀ
ਹੂੰ
ਉੱਭਰ ਕੇ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਉੱਪਰ ਨੰਬਰ ਦੇ ਵਿੱਚ ਆਉਂਦੀ ਹੈ, ਪਹਿਲੇ ਨੰਬਰ ਤੇ ਆਉਂਦੀ ਹੈ, ਇਹ ਨਤੀਜੇ ਜਿਹੜੇ ਨੇ 23 ਜੂਨ ਨੂੰ ਸਪਸ਼ਟ ਹੋਣਗੇ।
ਹੂੰ ਹੂੰ ਪਰ ਇੱਕ ਗੱਲ ਅੱਜ ਇੱਥੇ ਦੇਖਣ ਨੂੰ ਮਿਲੀ ਕਿ ਜੋ ਤਸਵੀਰਾਂ ਪਿਛਲੇ 2-4 ਦਿਨ ਤੋਂ ਆ ਰਹੀਆਂ ਸੀਗੀਆਂ ਆਪਸੀ ਕਲੈਸ਼ ਦੀਆਂ ਜਾਂ ਕਹਿ ਲਓ ਕਿ ਪੁਲਿਸ ਧੱਕੇਸ਼ਾਹੀ ਦੀਆਂ ਜੇ ਇਲਜ਼ਾਮ ਲੱਗ ਰਹੇ ਸੀ, ਉਹ ਅੱਜ ਤਸਵੀਰਾਂ ਕਿਤੇ ਸ਼ਾਂਤ ਸੀਗੀਆਂ, ਉਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਅੱਜ। ਉਹਦਾ ਕੀ ਇਫੈਕਟ ਸਮਝਦੇ ਹੋ?
ਜੀ ਬਿਲਕੁਲ, ਪ੍ਰਚਾਰ ਖਤਮ ਹੋਣ ਤੋਂ ਬਾਅਦ ਜਿਹੜਾ ਸਮਾਂ ਸੀਗਾ, 36 ਘੰਟਿਆਂ ਦਾ ਸਮਾਂ ਹੁੰਦਾ ਵਾ, ਉਸ ਦੇ ਵਿੱਚ ਕਈ ਤਰ੍ਹਾਂ ਦੀਆਂ ਤਸਵੀਰਾਂ ਵਿਰੋਧੀ ਧਿਰਾਂ ਦੇ ਵੱਲੋਂ ਸਾਹਮਣੇ ਆਈਆਂ, ਚਾਹੇ ਉਹ Congress ਦੇ ਵੱਲੋਂ ਸਾਹਮਣੇ ਲਿਆਂਦੀਆਂ ਗਈਆਂ, ਚਾਹੇ ਆਮ ਆਦਮੀ, ਚਾਹੇ Shiromani Akali Dal ਦੇ ਵੱਲੋਂ ਲਿਆਂਦੀਆਂ ਗਈਆਂ ਤੇ BJP ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ।
ਹੂੰ ਹੂੰ
ਪਰ ਉਹ ਜਿਹੜੀਆਂ ਤਸਵੀਰਾਂ ਪ੍ਰਚਾਰ ਖਤਮ ਸਮਾਪਤ ਹੋਣ ਤੋਂ ਬਾਅਦ ਸਾਹਮਣੇ ਆਈਆਂ, ਉਹ ਜਿਹੜਾ ਵਾ ਅੱਜ VOTING ਵਾਲੇ ਦਿਨ ਉਸ ਤਰ੍ਹਾਂ ਦੀ ਕੋਈ ਵੀ ਤਸਵੀਰ ਸਾਹਮਣੇ ਨਹੀਂ ਆਈ।
ਹੂੰ
VOTING ਬੜੀ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਿਹੜੀ ਹੈ ਇਸ ਇਲੈਕਸ਼ਨਾਂ ਦੇ ਵਿੱਚ ਨੇਪਰੇ ਚੜ੍ਹੀ ਹੈ।
ਹੂੰ ਹੂੰ
ਅਸੀਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਸਪਸ਼ਟ ਕੀਤਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਇੰਸੀਡੈਂਟ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸ ਤਰ੍ਹਾਂ ਦਾ ਦੇਖਣ ਨੂੰ ਨਹੀਂ ਮਿਲਿਆ ਤੇ ਲੋਕਾਂ ਨੇ ਪੂਰੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਣੀ ਵੋਟ ਦਾ ਅਧਿਕਾਰ ਜਿਹੜਾ ਵਾ ਇਸਤੇਮਾਲ ਕੀਤਾ।
ਹੂੰ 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 ਸੋ ਸ਼ੁਕਰੀਆ ਵਿਵੇਕ ਜੀ ਸਾਰੀ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ, ਜਿਨ੍ਹਾਂ ਨੇ ਪੂਰੀ ਜਿਹੜੀ ਕਵਰੇਜ ਹੈ ਉਹ ਕੀਤੀ ਹੈ ਗਰਾਊਂਡ ਦੇ ਉੱਤੇ ਰਹਿ ਕੇ ਪਹਿਲੇ ਦਿਨ ਤੋਂ ਲੈ ਕੇ ਅੱਜ ਆਖਰੀ ਵੋਟ ਤੱਕ। ਤੇ ਇਹਨਾਂ ਦੇ ਮੁਕਾਬਲੇ ਐਗਜ਼ਿਟ ਪੋਲ ਜਿਹੜਾ ਕਹਿ ਰਿਹਾ ਹੈ ਉਹੀ ਹੈ, Aam Aadmi Party ਤੇ Congress ਦੇ ਵਿੱਚ ਨੈਕ ਟੂ ਨੈਕ ਫਾਈਟ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਇਹਨਾਂ ਦੋਵਾਂ ਦੇ ਵਿੱਚ ਕਿਹੜਾ ਜਿੱਤਦਾ ਹੈ, ਕੀ BJP ਕਿੰਨੀਆਂ ਵੋਟਾਂ ਤੋੜ ਸਕਦੀ ਹੈ ਜਾਂ ਫਿਰ ਅਕਾਲੀ ਦਲ ਨੇ ਕਿੰਨੀਆਂ ਵੋਟਾਂ ਤੋੜਦੀਆਂ, ਇਹ ਤਾਂ ਹੁਣ 23 ਤਰੀਕ ਨੂੰ ਪਤਾ ਲੱਗੇਗਾ। ਤੇ ਪਰ ਇੱਥੇ ਇੱਕ ਗੱਲ ਜ਼ਰੂਰ ਸਾਫ਼ ਹੁੰਦੀ ਹੈ ਕਿ ਜਿਹੜਾ ਵੀ ਕੈਂਡੀਡੇਟ ਜਿੱਤੇਗਾ ਉਹ ਬਹੁਤ ਹੀ ਘੱਟ ਮਾਰਜਨ ਨਾਲ ਜਿੱਤੇਗਾ ਤੇ Aam Aadmi Party ਲਈ ਇਹ ਸੀਟ ਜਿੱਤਣਾ ਉਹਨਾਂ ਦੀ ਵਕਾਰ ਦਾ ਸਵਾਲ ਹੈ, ਕਿਉਂਕਿ ਸੱਤਾ ਦੇ ਵਿੱਚ ਹੁੰਦਿਆਂ ਹੋਇਆਂ ਜੇਕਰ Aam Aadmi Party ਹਾਰਦੀ ਹੈ ਤੇ ਉਹਨਾਂ ਲਈ ਬਹੁਤ ਹੀ ਨਿਰਾਸ਼ਾਜਨਕ ਹੋਏਗਾ, ਕਿਉਂਕਿ ਤਕਰੀਬਨ 1.5 ਸਾਲ ਬਾਅਦ ਦੁਬਾਰਾ ਤੋਂ ਜਿਹੜੀਆਂ ਨੇ 2027 ਦੀਆਂ ਚੋਣਾਂ ਆਉਣਗੀਆਂ ਤੇ ਉਸ ਦੇ ਵਿੱਚ ਇਹ ਕਹਿ ਸਕਦੇ ਆ ਕਿ 27,027 ਦਾ ਇਹ ਟ੍ਰੇਲਰ ਜਿਹੜੀ ਹੈ ਸੀਟ ਮੰਨੀ ਜਾ ਰਹੀ ਹੈ ਕਿ ਇੱਥੇ ਜਿਸ ਤਰ੍ਹਾਂ ਦੀ ਸੀਟ ਦਾ ਰੁਝਾਨ ਆਵੇਗਾ, ਉਸ ਤਰ੍ਹਾਂ ਦੇ ਲਗਭਗ ਜਿਹੜੇ ਰੁਝਾਨ ਨੇ ਉਹ 27 ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੇ ਨੇ। ਖੈਰ, ਹੁਣ 23 ਤਰੀਕ ਦਾ ਇੰਤਜ਼ਾਰ ਰਹੇਗਾ, ਜਿਸ ਦਿਨ ਇਹ ਸਾਰੀਆਂ EVM ਖੁੱਲਣਗੀਆਂ ਤੇ ਇਹਨਾਂ ਦੇ ਵਿੱਚੋਂ ਜਿਹੜੀ ਹੈ ਕਿਸਮਤ ਦੇਖਣਾ ਹੋਵੇਗਾ ਕਿਹੜੇ ਉਮੀਦਵਾਰ ਦੀ ਚਮਕੇਗੀ। Aam Aadmi Party ਦੇ ਸੰਜੀਵ ਅਰੋੜਾ, ਭਾਰਤ ਭੂਸ਼ਣ ਆਸ਼ੂ Congress ਤੋਂ, BJP ਤੋਂ ਜੀਵਨ ਗੁਪਤਾ ਤੇ ਅਕਾਲੀ ਦਲ ਤੋਂ ਪਰੋਪਕਾਰ ਸਿੰਘ ਘੁੰਮਣ। ਹੁਣ ਵੇਖਣਾ ਹੋਵੇਗਾ ਕਿ ਕਿਸ ਦੇ ਹੱਥ ਦੁਬਾਰਾ ਤੋਂ ਇਹ ਕੁਰਸੀ ਜਾਂਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਦੇ ਉੱਤੇ, ਸਾਰੀ ਬਾਈ ਇਲੈਕਸ਼ਨ ਦੇ ਉੱਤੇ? ਤੁਸੀਂ ਕਿਵੇਂ ਵੇਖਿਆ ਸਾਰਾ ਪ੍ਰਚਾਰ? ਕੀ ਤੁਹਾਨੂੰ ਲੱਗਾ ਕਿਹਦੀ ਕਮੀ ਸੀਗੀ ਅਤੇ ਕਿੰਨੇ ਜ਼ਿਆਦਾ ਕਹਿ ਸਕਦੇ ਹੋ ਕਿ ਓਵਰ ਐਕਸਾਈਟਿਡ ਹੋ ਕੇ ਪ੍ਰਚਾਰ ਕੀਤਾ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਕੱਲ ਫਿਰ ਤੁਹਾਨੂੰ ਇਸੇ ਸਮੇਂ ਮਿਲਾਂਗੇ ਇੱਕ ਹੋਰ ਵਧੀਆ ਜਾਣਕਾਰੀ ਦੇ ਨਾਲ।